ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਹ ਵੀਡੀਓ ਇੱਕ ਇਨਵੈਸਟੀਗੇਟਿਵ ਰਿਪੋਰਟਿੰਗ ਦੇ ਆਧਾਰ ਤੇ ਹੈ। ਇਹ ਰਿਪੋਰਟਿੰਗ ਜਿਹੜੀ ਕੀਤੀ ਭਾਸਕਰ ਦੇ ਉਮੇਸ਼ ਪਟੇਲ ਨੇ ਕੀਤੀ, ਉਸ ਦੀ ਰਿਪੋਰਟ ਨੂੰ ਆਧਾਰ ਬਣਾ ਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਇਸ ਵੀਡੀਓ ਦੇ ਵਿੱਚ। ਪਰ ਇੱਕ ਗੱਲ ਮੈਂ ਦੱਸਦਾ, ਇਸ ਵੀਡੀਓ 'ਚ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ ਬਹੁਤ ਅਹਿਮ ਹੈ, ਕਿਉਂਕਿ ਅਸੀਂ ਹਰ ਰੋਜ਼ ਇਹਦੇ ਨਾਲ ਦੋ ਚਾਰ ਹੁੰਨੇ ਆ, ਕਿਉਂਕਿ ਇਹ ਰਿਪੋਰਟ ਜਿਹੜੇ ਸਾਡੇ ਹਸਪਤਾਲਾਂ ਨਾਲ ਸੰਬੰਧਿਤ ਹੈ, ਜੋ ਕੁਝ ਉੱਥੇ ਚੱਲ ਰਿਹਾ ਉਹਦੇ ਨਾਲ ਸੰਬੰਧਿਤ ਹੈ। ਤੁਸੀਂ ਹੈਰਾਨ ਹੋਵੋਗੇ ਕਿ ਕਿਡਨੀ ਦਾ ਪੰਜਾਹ ਹਜ਼ਾਰ ਕਮਿਸ਼ਨ, ਜੇ ਗੋਡੇ ਬਦਲਾਉਣੇ ਨੇ ਕਿਸੇ ਹਸਪਤਾਲ 'ਚ, ਜਿਹੜਾ ਪੇਸ਼ੈਂਟ ਲੈ ਕੇ ਜਾਊਗਾ ਉਸ ਨੂੰ ਚਾਲੀ ਹਜ਼ਾਰ ਰੁਪਈਆ ਨੀ ਰੀਪਲੇਸਮੈਂਟ ਦਾ ਕਮਿਸ਼ਨ ਮਿਲਦਾ ਹੈ। ਆਈ ਵੀ ਐਫ ਦਾ ਬਾਈ ਹਜ਼ਾਰ ਕਮਿਸ਼ਨ ਹੈ। ਤੇ ਇਸ ਤਰ੍ਹਾਂ ਹੀ ਆ ਜਿਹੜੇ ਆਪਾਂ ਟੈਸਟ ਨੇ, ਐਮ ਆਰ ਆਈ ਹੈ, ਸੀ ਟੀ ਸਕੈਨ ਹੈ, ਇਹ 'ਤੇ ਵੀਹ ਪਰਸੈਂਟ ਕਮਿਸ਼ਨ, ਇਹ ਤਾਂ ਸਭ ਨੂੰ ਪਤਾ ਸੀ। ਹਸਪਤਾਲ ਵੀ ਕਮਿਸ਼ਨ ਲੈਂਦੇ ਨੇ, ਇਹ ਜਿਹੜਾ ਹੈ ਮੈਨੂੰ ਤਾਂ ਘੱਟੋ ਘੱਟ ਇਹਦੇ ਬਾਰੇ ਨਹੀਂ ਪਤਾ ਸੀ ਇਸ ਰਿਪੋਰਟ ਤੋਂ ਪਹਿਲਾਂ। ਇਹ ਰਿਪੋਰਟ ਦੇ ਵਿੱਚ ਰਿਪੋਰਟਰ ਨੇ ਪੰਦਰਾਂ ਹਸਪਤਾਲਾਂ ਦੇ ਮਾਰਕੀਟਿੰਗ ਮੈਨੇਜਰ, ਜਨਰਲ ਮੈਨੇਜਰ ਜਾਂ ਜੋ ਵੀ ਇਸ ਨੂੰ ਦੇਖਦੇ ਨੇ, ਡਿਪਟੀ ਮੈਨੇਜਰ, ਉਹਨਾਂ ਨਾਲ ਗੱਲਬਾਤ ਕੀਤੀ। ਸਟਿੰਗ ਕਹਿੰਦੇ ਨੇ ਇਹਨੂੰ ਪੱਤਰ, ਜਿਹੜੀ ਖੋਜੀ ਪੱਤਰਕਾਰਤਾ ਵਿੱਚ। ਉਹਨਾਂ ਨੂੰ ਕੀ ਪਤਾ ਸੀ ਵੀ ਇਹ ਕੌਣ ਹੈ, ਰਿਪੋਰਟਰ ਹੈ, ਉਹ ਸੱਚ ਦੱਸੀ ਗਏ ਤੇ ਇਹ ਰਿਪੋਰਟ ਜਿਹੜੀ ਹੈ ਬਾਹਰ ਆ ਗਈ। ਤੇ ਇਹ ਜਿਹੜਾ ਸਾਰਾ ਕੁਝ ਸਿਸਟਮ ਹੈ ਜਿਹੜਾ, ਇਹਨੂੰ ਰੈਫਰਲ ਸਿਸਟਮ ਕਹਿੰਦੇ ਨੇ, ਰੈਫਰਲ ਸਿਸਟਮ। ਤੇ ਜੇ ਤੁਸੀਂ ਕਾਫੀ ਜ਼ਿਆਦਾ ਇਹਨਾਂ ਨੂੰ ਮਰੀਜ਼ ਭੇਜਦੇ ਹੋ, ਫਿਰ ਇਹ ਟ੍ਰਿਪ ਦਾ ਵੀ ਪ੍ਰਬੰਧ ਕਰਦੇ ਨੇ, ਤੁਹਾਡੇ ਡਾਕਟਰਾਂ ਲਈ ਤਾਂ ਕਰਦੇ ਹੀ ਨੇ, ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਦਵਾਈਆਂ ਵਾਲੀਆਂ ਨਾ, ਇਹ ਵੀ ਕਰ ਦਿੰਦੇ ਨੇ, ਤੁਹਾਨੂੰ ਵੀ ਭੇਜ ਦਿੰਦੇ ਨੇ, ਜਾਓ ਤੁਸੀਂ ਮਸੂਰੀ ਘੁੰਮ ਆਓ ਜਾਂ ਕਿਤੇ ਸ਼ਿਮਲੇ ਜਾਇਓ, ਉਹ ਕੰਮ ਵੀ ਕਰਦੇ ਨੇ। ਤੇ ਇਹ ਬਸ ਜਿਹੜੀ ਗੱਲ ਅੱਜ ਮੈਂ ਇਸ ਵੀਡੀਓ 'ਚ ਕਰ ਰਿਹਾ, ਇਹ ਮਰੀਜ਼ਾਂ ਦੀ ਸੌਦੇਬਾਜ਼ੀ ਹੈ, ਇਕੱਲੇ ਮਰੀਜ਼ਾਂ ਦੀ ਨਹੀਂ, ਲਾਸ਼ਾਂ ਦੀ ਵੀ ਸੌਦੇਬਾਜ਼ੀ ਹੈ। ਇਹਦੇ 'ਚ ਮੌਤ ਹੋ ਜਾਂਦੀ ਤਾਂ ਵੀ ਕਮਿਸ਼ਨ ਮਿਲਦਾ। ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਮੈਂ ਅਪੀਲ ਪਹਿਲਾਂ ਕਰਦਾ ਤੁਹਾਨੂੰ ਇਸ ਤੋਂ ਕਿ ਕਾਫੀ ਦਿਨ ਹੋ ਗਏ ਮੈਂ ਤੁਹਾਨੂੰ ਇਹ ਨਹੀਂ ਕਿਹਾ ਸੀ, ਪਰ ਅੱਜ ਫਿਰ ਮੈਂ ਕਹਿਣਾ ਕਿ ਇਹ ਮੈਨੂੰ ਕਿਹਾ ਜਾਂਦਾ ਕਿ ਤੁਸੀਂ ਯਾਦ ਕਰਾ ਦਿਆ ਕਰੋ। ਮੈਂ ਪਿਛਲੇ ਬਹੁਤ ਸਾਰੇ ਵੀਡੀਓ 'ਚ ਨਹੀਂ ਯਾਦ ਕਰਾਇਆ ਸੀ ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਤੋ ਹੁਣ ਮੈਂ ਜਿਹੜੀ ਗੱਲ ਕਰ ਰਿਹਾ ਇਨਵੈਸਟੀਗੇਟਿਵ ਰਿਪੋਰਟਿੰਗ ਦੀ, ਦੇਖੋ ਪੰਦਰਾਂ ਹਸਪਤਾਲ ਨੇ, ਮੈਂ ਸਾਰੇ ਹਸਪਤਾਲਾਂ ਦੀ ਤਾਂ ਗੱਲ ਨਹੀਂ ਕਰੂੰਗਾ, ਬਹੁਤ ਲੰਬੀ ਹੋ ਜੂ ਵੀਡੀਓ, ਲੇਕਿਨ ਉਦਾਹਰਨ ਲਈ ਕੁਛ ਹਸਪਤਾਲ ਤਿੰਨ ਚਾਰ ਲੈ ਲੂੰ ਜਿਨ੍ਹਾਂ ਨਾਲ ਉਹਨੇ ਗੱਲ ਕੀਤੀ ਰਿਪੋਰਟਰ ਨੇ, ਤੇ ਉਹਦੇ 'ਚ ਨਿਕਲਿਆ ਕੀ, ਉਹ ਤਾਂ ਫਿਰ ਤੁਹਾਨੂੰ ਸਾਰਾ ਸਿਸਟਮ ਸਮਝ ਆ ਜਾਊਗਾ ਕਿ ਇੱਥੇ ਜਿਹੜਾ ਚੱਲ ਕੀ ਰਿਹਾ। ਸਾਡੇ ਵੱਡੇ ਜਿਹੜੇ ਨਾਮੀ ਹਸਪਤਾਲ ਨੇ ਸਾਰੇ ਹੀ, ਦਿੱਲੀ ਦੇ, ਜੈਪੁਰ ਤੇ ਲਖਨਊ ਦੇ, ਜਿਨ੍ਹਾਂ ਤੇ ਉਹਨੇ ਜਾ ਕੇ ਗੱਲ ਕੀਤੀ ਹੈ। ਤੇ ਜੇ ਇੱਥੇ ਤਾਂ ਬੜਾ ਕਮਾਲ ਦੀਆਂ ਗੱਲਾਂ ਨੇ, ਇਹਦਾ ਵੀ ਕਮਿਸ਼ਨ ਹੈ ਕਿ ਜੇ ਮਰੀਜ਼ ਨੂੰ ਤੁਸੀਂ ਹਸਪਤਾਲ 'ਚ ਲੋੜ ਤੋਂ ਵੱਧ ਸਮੇਂ ਲਈ ਰਖਵਾ ਉੱਥੇ ਟਿਕਾ ਦੋ ਕਿਸੇ ਨਾਲ ਕਹਿ ਕੇ ਵੀ ਹਾਲੇ ਹੋਰ ਇਲਾਜ ਕਰਾ ਲੈ, ਤਾਂ ਵੀ ਜਿਹੜਾ ਹੈ ਤੁਹਾਨੂੰ ਇਹ ਰੈਫਰਲ ਸਿਸਟਮ ਪੈਸੇ ਦਿੰਦਾ। ਇਹ ਸਾਰਾ ਵੱਡਾ ਨੈਕਸਸ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਇਹ ਮੈਂ ਤੁਹਾਨੂੰ ਦੱਸਾਂ, ਇਹ ਤਾਂ ਵੱਡੀ ਉਹਨੇ ਕਾਫੀ ਵਧੀਆ ਕੰਮ ਕੀਤਾ ਹੈ ਰਿਪੋਰਟਰ ਨੇ, ਕਿਉਂਕਿ ਅੱਜ ਕੱਲ੍ਹ ਇਨਵੈਸਟੀਗੇਟਿਵ ਰਿਪੋਰਟਿੰਗ ਹੁੰਦੀ ਨਹੀਂ, ਜਾਂ ਹੁੰਦੀ ਹੈ ਤਾਂ ਬਲੈਕਮੇਲ ਕਰਨ ਲਈ ਜ਼ਿਆਦਾ ਲੋਕ ਵਰਤ ਲੈਂਦੇ ਨੇ ਉਹਨੂੰ ਵੀ ਆਹ ਦੇਖੋ ਜੀ ਤੁਹਾਡੀ ਅਸੀਂ ਆਹ ਗੱਲ ਕਰ ਲਈ। ਪਰ ਇਸ ਨੇ ਪੰਦਰਾਂ ਹਸਪਤਾਲਾਂ ਦਾ ਪੂਰਾ ਵੇਰਵਾ ਕੱਲੀ ਕੱਲੀ ਗੱਲਬਾਤ ਦਿੱਤੀ ਹੈ, ਜਿਹਤੋਂ ਲੱਗਦਾ ਕਿ ਹਸਪਤਾਲਾਂ 'ਚ ਬੜਾ ਵੱਡਾ ਗੋਰਖ ਧੰਦਾ ਚੱਲ ਰਿਹਾ ਹੈ। ਦੇਖੋ ਹੁਣ ਜਿਵੇਂ ਪਹਿਲਾ ਹਸਪਤਾਲ ਤੁਹਾਨੂੰ ਮੈਂ ਦੱਸਦਾ, ਮੈਟਰੋ ਹਸਪਤਾਲ ਹੈ ਦਿੱਲੀ ਦਾ, ਉਹਨਾਂ ਨੇ ਸਿੱਧੇ ਇਹਨਾਂ ਨੂੰ ਦੱਸਿਆ, ਇਹਨਾਂ ਦੇ ਸੀਨੀਅਰ ਮੈਨੇਜਰ ਨਾਲ ਗੱਲ ਹੋਈ, ਉਹਨੂੰ ਮੈਨੇਜਰ ਸਾਹਿਬ ਨਾਂ ਵੀ ਦਿੱਤਾ, ਮੈਂ ਨਹੀਂ ਦੇ ਰਿਹਾ ਇੱਥੇ ਨਾਂ, ਉਹ ਲੀਗਲ ਕਾਰਨਾਂ ਕਰਕੇ ਕਹਿ ਲਓ, ਅਤੇ ਉਹਨੇ ਨਾਂ ਦਿੱਤਾ ਕਿ ਦੱਸਿਆ ਉਹਨੇ ਮੈਨੇਜਰ ਨੇ ਕਿ ਜੇ ਤੁਸੀਂ ਸਾਡੇ ਕੋਲ ਮਰੀਜ਼ ਲੈ ਕੇ ਆਉਂਦੇ ਹੋ ਗੋਡੇ ਬਦਲਾਉਣ ਦੇ, ਨੀ ਰਿਪਲੇਸਮੈਂਟ ਦੇ, ਤਾਂ ਕਮਿਸ਼ਨ ਦੇਵਾਂਗੇ ਤੁਹਾਨੂੰ ਵੀਹ ਹਜ਼ਾਰ, ਕਿਉਂਕਿ ਇਹ ਏਜੰਟ ਬਣ ਕੇ ਗਿਆ ਸੀ ਵੀ ਮੈਂ ਤੁਹਾਨੂੰ ਪੇਸ਼ੈਂਟ ਲੈ ਕੇ ਆਉਣਾ, ਅਤੇ ਉਹ ਕਹਿੰਦੇ ਤੁਹਾਨੂੰ ਦੇ ਦਾਂਗੇ, ਤੁਸੀਂ ਲੈ ਆਇਓ, ਅਤੇ ਜੇ ਤੁਸੀਂ ਕੋਈ ਐਂਜੀਓਗ੍ਰਾਫੀ ਵਾਲਾ ਪੇਸ਼ੈਂਟ ਲੈ ਕੇ ਆਉਂਦੇ ਹੋ ਸਾਡੇ ਕੋਲ ਤਾਂ ਕੋਈ ਜ਼ਿਆਦਾ ਨਹੀਂ ਅਸੀਂ ਕਹਿੰਦੇ ਦੇਵਾਂਗੇ, ਐਂਜੀਓਗ੍ਰਾਫੀ 'ਚ ਅਸੀਂ ਸਿਰਫ ਤੁਹਾਨੂੰ ਦੇਵਾਂਗੇ ਜਿਹੜਾ ਹੈ ਦੋ ਹਜ਼ਾਰ ਰੁਪਈਆ। ਹਾਂ, ਜੇ ਤੁਸੀਂ ਲੈ ਕੇ ਆਉਂਦੇ ਹੋ ਕੋਈ ਪੀ ਟੀ ਸੀ ਏ ਦਾ ਕੇਸ, ਐਂਜੀਓਪਲਾਸਟੀ ਜਿਹਨੂੰ ਕਹਿੰਦੇ ਨੇ ਪੀ ਟੀ ਸੀ ਏ, ਤਾਂ ਜਾਂ ਫਿਰ ਸੀ ਏ ਬੀ ਜੀ ਦਾ ਕੇਸ ਲੈ ਕੇ ਆਉਂਦੇ ਬਾਈਪਾਸ ਦਾ, ਬਾਈਪਾਸ ਗ੍ਰਾਫਟਿੰਗ ਜਿਹਨੂੰ ਕਹਿੰਦੇ ਨੇ, ਤਾਂ ਤੁਹਾਨੂੰ ਇੱਕ ਪੇਸ਼ੈਂਟ ਦੇ ਅਸੀਂ ਦੇਵਾਂਗੇ ਦਸ ਹਜ਼ਾਰ ਰੁਪਏ। ਜਾਣੀ ਇਸ ਹਸਪਤਾਲ ਦੇ ਵਿੱਚ ਕਮਿਸ਼ਨ ਕੋਈ ਜ਼ਿਆਦਾ ਨਹੀਂ ਮੈਨੂੰ ਲੱਗਿਆ, ਕਿਉਂਕਿ ਜਦੋਂ ਮੈਂ ਬਾਕੀਆਂ 'ਚ ਦੇਖਿਆ ਉਹਨਾਂ 'ਚ ਕਮਿਸ਼ਨ ਦੀ ਰਕਮ ਜ਼ਿਆਦਾ ਸੀ। ਜਿਵੇਂ ਹਾਰਟ ਐਂਡ ਲੀਗ ਇੰਸਟੀਚਿਊਟ ਕੋਲੋਂ ਗਏ, ਉਹਨਾਂ ਦੇ ਡਿਪਟੀ ਮੈਨੇਜਰ ਨਾਲ ਗੱਲ ਕੀਤੀ ਉਹਨਾਂ ਨੇ, ਉਹ ਕਹਿੰਦੇ ਜਿਹੜੇ ਐਂਜੀਓਪਲਾਸਟਿਸ ਦੇ ਅਸੀਂ ਦਿੰਦੇ ਪੰਦਰਾਂ ਤੋਂ ਇੱਕੀ ਹਜ਼ਾਰ, ਇਹ ਜਿਹੜੇ ਦਿੰਦੇ ਨੇ ਜਿਹਦਾ ਮੈਂ ਜ਼ਿਕਰ ਕੀਤਾ ਦਸ ਹਜ਼ਾਰ ਜਿਹੜਾ ਮੈਟਰੋ ਹਸਪਤਾਲ ਹੈ। ਸੋ ਵੈਸੇ ਕਹਿੰਦੇ ਉਹ ਤਾਂ ਇਹ ਵੀ ਦੱਸ ਰਹੇ। ਹੋਰ ਦੇਖੋ ਤੁਸੀਂ ਜਿਹੜਾ ਕਹਿੰਦੇ ਆ ਕਿ ਆਪਾਂ ਬੜੀਆਂ ਐਨ ਜੀ ਓਜ਼ ਕੰਮ ਕਰਦੀਆਂ ਨੇ, ਕੈਂਸਰ ਦੇ ਪੇਸ਼ੈਂਟ 'ਤੇ ਵੀ ਪੰਜ ਪਰਸੈਂਟ, ਹੋਰ ਕੈਂਸਰ ਛੱਡੋ ਜੋ ਕੋਵਿਡ ਸੀ ਉਹਦੇ ਵੀ ਪੰਜ ਪੰਜ ਪਰਸੈਂਟ ਕਮਿਸ਼ਨ ਜਿਹੜਾ ਹੈ ਮਿਲਦਾ ਸੀ, ਇਹ ਵੀ ਰਿਹਾ। ਅਤੇ ਮੈਨੇਜਰ ਸਾਹਿਬ ਹੋਰ ਵੀ ਦੱਸਦੇ ਨੇ, ਕਹਿੰਦੇ ਜਿਹੜਾ ਇੰਸ਼ੋਰੈਂਸ ਵਾਲਾ ਮਰੀਜ਼ ਹੁੰਦਾ ਅਤੇ ਕੈਸ਼ ਵਾਲਾ ਹੁੰਦਾ ਉਹਦੇ ਸਾਡਾ ਰੇਟ ਵੀ ਅਲੱਗ-ਅਲੱਗ ਹੈ। ਸਰਕਾਰੀ ਸਕੀਮ 'ਤੇ ਅਸੀਂ ਹਰ ਇੱਕ ਮਰੀਜ਼ ਦਾ ਨਾ ਪੰਦਰਾਂ ਹਜ਼ਾਰ ਦਿੰਦੇ ਹਾਂ। ਅਤੇ ਇਹ ਹੈ ਹੋਰ ਇੱਕ ਟੀ ਪੀ ਏ ਦੇ ਕੇਸ ਦੀ ਗੱਲ ਕਰ ਰਹੇ ਨੇ ਉਹ, ਕਲੌਟ ਜਿਹਦੇ 'ਚ ਆ ਜਾਂਦਾ ਅਤੇ ਉਹਦੇ 'ਚ ਸਤਾਰਾਂ ਹਜ਼ਾਰ, ਜੇ ਕੈਸ਼ ਦੇਣਾ ਤਾਂ ਇੱਕੀ ਹਜ਼ਾਰ।
ਨਹੀਂ ਨਹੀਂ ਸਾਡਾ ਤਾਂ ਕਹਿੰਦਾ ਸਿੱਧਾ ਹਿਸਾਬ ਹੈ, ਮੈਨੇਜਰ ਕਹਿੰਦਾ ਪੰਦਰਾਂ, ਸਤਾਰਾਂ, ਇੱਕੀ ਹਜ਼ਾਰ। ਤੇ ਡੈਥ ਤੇ ਵੀ ਕਮਿਸ਼ਨ ਦਿੰਦੇ? ਕਹਿੰਦੇ ਦਿੰਦੇ ਆ ਜੀ। ਕਿੰਨਾ ਦਿੰਦੇ ਹੋ? ਕਹਿੰਦੇ ਜੇ ਇੱਕ ਲੱਖ ਤੋਂ ਘੱਟ ਬਿੱਲ ਹੈ ਫਿਰ ਨਹੀਂ ਦਿੰਦੇ। ਜੇ ਬੰਦਾ ਮਰੀਜ਼ ਮਰ ਜਾਂਦਾ ਪਰ ਉਹਦਾ ਬਿੱਲ ਜਿਹੜਾ ਇੱਕ ਲੱਖ ਤੋਂ ਉੱਤੇ ਦਾ, ਫਿਰ ਅਸੀਂ ਕਮਿਸ਼ਨ ਦਿੰਦੇ ਹਾਂ। ਤੇ ਦੇਖ ਲਓ ਤੁਸੀਂ, ਹੋਰ ਇੱਕ ਹਸਪਤਾਲ ਦੀ ਗੱਲ ਕਰ ਲੈਂਦੇ ਹਾਂ, ਜਿਹੜਾ ਪਾਰਕ ਹਸਪਤਾਲ ਹੈ, ਉਹਦਾ ਦੇਖੋ ਇੱਕ ਹੋਰ ਹੈ, ਇਹਨਾਂ ਨੇ ਮਾਰਕੀਟਿੰਗ ਮੈਨੇਜਰ ਰੱਖੇ ਹੋਏ ਨੇ। ਪਾਰਕ ਦੇ ਮਾਰਕੀਟਿੰਗ ਮੈਨੇਜਰ ਜਿਹੜਾ ਦਿੱਲੀ ਵਾਲਾ ਹੈ, ਉਹਦੀ ਮੈਂ ਗੱਲ ਦੱਸਦਾ ਜਿਹੜੀ ਉਹਦੇ ਨਾਲ ਗੱਲਬਾਤ ਹੋਈ ਰਿਪੋਰਟਰ ਉਮੇਸ਼ ਪਟੇਲ ਦੀ। ਉਹ ਕਹਿੰਦਾ ਜੀ ਦੇਖੋ, ਬੜਾ ਉਹਨਾਂ ਦਾ ਸਰਕਾਰੀ ਕੰਮ ਜ਼ਿਆਦਾ ਕਰਦੇ ਨੇ ਮੈਨੂੰ ਲੱਗਦਾ। ਇਹ ਜਿਹੜਾ ਆਯੁਸ਼ਮਾਨ ਵਾਲੀ ਯੋਜਨਾ ਹੈ, ਉਹਦਾ 'ਚ ਤਾਂ ਅਸੀਂ ਹਰ ਇੱਕ ਪੇਸ਼ੈਂਟ ਦਾ ਪੰਜ ਹਜ਼ਾਰ ਦਿੰਦੇ ਹਾਂ। ਤੇ ਫਿਰ ਦੂਜਾ ਹੁੰਦਾ C G H S, Central Government Health Scheme, ਜਿਹੜੇ ਉਹਦੇ ਜਿਹੜੇ ਪੇਸ਼ੈਂਟ ਆਉਂਦੇ ਨੇ, ਤੇ ਜਾਂ ਫਿਰ E C H S, Ex Serviceman Contributory Health Scheme, ਇਹਨਾਂ 'ਚ ਅਸੀਂ ਛੇ ਹਜ਼ਾਰ ਰੁਪਏ ਦਿੰਦੇ ਹਾਂ, ਜਿਹੜਾ ਇਸ ਦੇ ਦੇ ਅੰਡਰ ਕਵਰ ਹੁੰਦਾ। ਇੱਕ ਹੁੰਦੀ ਹੈ ਈ ਐਸ ਆਈ ਸਕੀਮ, ਉਹ ਹੁੰਦੀ ਹੈ ਇੰਪਲਾਈਜ਼ ਇੰਸ਼ੋਰੈਂਸ ਸਕੀਮ, ਇਹ ਤੋਂ ਛੇ ਤੋਂ ਅੱਠ ਹਜ਼ਾਰ ਦੇ ਦਿੰਦੇ ਆ ਕਮਿਸ਼ਨ। ਇਹ ਉਹ ਕਹਿੰਦੇ ਨੇ। ਜੇ ਕਹਿੰਦਾ ਤੁਸੀਂ ਜ਼ਿਆਦਾ ਮਰੀਜ਼ ਭੇਜੋਗੇ ਸਾਨੂੰ, ਤੇ ਜੇ ਤੁਸੀਂ ਮੰਨ ਲਓ ਕਿ ਤੁਸੀਂ ਸਾਡੇ ਕੋਲ ਪੱਚੀ ਤੀਹ ਪਰਸੈਂਟ ਜਿਹੜੇ ਜ਼ਿਆਦਾ ਭੇਜਤੇ, ਤਾਂ ਪੱਚੀ ਤੀਹ ਪਰਸੈਂਟ ਕਮਿਸ਼ਨ ਬਾਜੂ ਤੁਹਾਡਾ। ਉਹ ਕਹਿੰਦਾ ਜੀ ਦੇਖੋ, ਅਸੀਂ ਦਸ ਮਰੀਜ਼ਾਂ ਦੇ ਪਿੱਛੇ ਸੀ ਜੀ ਐਸ, ਈ ਸੀ ਐਚ ਐਸ ਇਹਦੇ ਤਕਰੀਬਨ ਇੱਕ ਲੱਖ ਰੁਪਇਆ ਮਹੀਨਾ ਕਮਿਸ਼ਨ ਦੇ ਦਿੰਦੇ ਹਾਂ। ਯਾਨੀ ਤੁਸੀਂ ਇਹ ਤੋਂ ਅੰਦਾਜ਼ਾ ਲਾ ਲਓ, ਮੈਂ ਮੈਂ ਤੁਹਾਨੂੰ ਦੱਸਿਆ ਕਿ ਪੰਦਰਾਂ ਦਾ ਨਹੀਂ, ਸਿਰਫ ਇਹ ਤੁਹਾਨੂੰ ਨਮੂਨਾ ਹੈ। ਮਤਲਬ ਜੇ ਆਪਾਂ ਸਬਜ਼ੀ 'ਚ ਨੂਨ ਦੇਖਣਾ ਹੋਵੇ ਤਾਂ ਇੱਕ ਚਮਚੇ ਨਾਲ ਹੀ ਪਤਾ ਲੱਗ ਜਾਂਦਾ ਨਾ, ਉਹਦੇ ਉਹ ਦਿੱਤਾ। ਨਹੀਂ ਤਾਂ ਬਹੁਤ ਇਹਦੇ 'ਚ ਸੀ ਹਸਪਤਾਲਾਂ 'ਚ ਕਮਿਸ਼ਨ ਦੀਆਂ ਗੱਲਾਂ। ਚਲੋ ਸਿਲਵਰ ਸਕੀਮ ਦੇ ਹੋਰ ਲੈ ਲਓ, ਗੁਰੂਗ੍ਰਾਮ ਦਾ ਹਸਪਤਾਲ। ਇਹ ਕਹਿੰਦੇ ਜੀ ਟੀ ਪੀ ਏ, ਜਦੋਂ ਮੈਂ ਤੁਹਾਨੂੰ ਦੱਸਿਆ ਜਦੋਂ ਕਲੌਟ ਵਾਲਾ ਸਮੱਸਿਆ ਆਉਂਦੀ ਹੈ ਤਾਂ ਉਹਦੇ ਵਿੱਚ ਵੀਹ ਪਰਸੈਂਟ ਕਮਿਸ਼ਨ ਅਸੀਂ ਦਿੰਦੇ ਹਾਂ। ਤੇ ਇਹ ਗੋਡੇ ਬਦਲਾਉਣ ਦੇ ਵਾਹਵਾ ਦਿੰਦੇ ਨੇ। ਜੇ ਤੁਹਾਡੇ ਕੋਲ ਮਰੀਜ਼ ਇਹਨਾਂ ਕੋਲ ਲੈ ਜਾਂਦੇ ਹੋ, ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਰੁਪਏ ਇਹ ਦਿੰਦੇ ਨੇ ਸਿਰਫ ਗੋਡੇ ਬਦਲਾਉਣ ਵਾਲਿਆਂ ਨੂੰ। ਯਾਨੀ ਇਹ ਜਿਹੜੀ ਇਹ ਸਕੀਮ ਹੈ ਇਹਨਾਂ ਦੀ ਗੋਡੇ ਬਦਲਾਉਣ ਵਾਲੀ, ਜੇ ਕੋਈ ਐਨ ਆਰ ਆਈ ਫਸ ਜੇ, ਉਹ ਤਾਂ ਕਹਿੰਦੇ ਸੀ ਤੀਹ ਪਰਸੈਂਟ ਕਮਿਸ਼ਨ ਦੇ ਦਿੰਦੇ ਹਾਂ, ਤੁਸੀਂ ਲੈ ਕੇ ਤਾਂ ਆਓ ਐਨ ਆਰ ਆਈ ਨੂੰ। ਤੇ ਫਿਰ ਕਹਿੰਦੇ ਸਾਡਾ ਇੱਕ ਜਿਹੜਾ ਇਹ ਹਸਪਤਾਲ ਕਾਫੀ ਇਸ ਮਾਮਲੇ 'ਚ ਬਹੁਤ ਵੱਡਾ ਹੈ, ਆਪ ਹੀ ਦੱਸਿਆ ਇਹਨਾਂ ਦੇ ਮੈਨੇਜਰ ਨੇ। ਇਹ ਕਹਿੰਦਾ ਜੀ ਜਿਹੜਾ ਸਾਡਾ ਹਸਪਤਾਲ ਹੈ ਨਾ, ਇਹਦਾ ਰੈਫਰਲ, ਇਹਨੂੰ ਰੈਫਰਲ ਸਿਸਟਮ ਕਹਿੰਦੇ ਨੇ, ਮੈਂ ਤੁਹਾਨੂੰ ਦੱਸਿਆ ਸੀ, ਸਾਡਾ ਜਿਹੜਾ ਰੈਫਰਲ ਨੈਟਵਰਕ ਹੈ ਇਹ ਬਹੁਤ ਵਧੀਆ। ਕਹਿੰਦੇ ਚਾਰ ਸੌ ਵੱਧ ਡਾਕਟਰ ਇਹਦੇ ਨਾਲ ਜੁੜੇ ਨੇ। ਇਹ ਜਿਹੜੇ ਜਨਰਲ ਮੈਨੇਜਰ ਸਾਹਿਬ ਦੱਸ ਰਹੇ ਸੀ ਰਿਪੋਰਟਰ ਨੂੰ ਹੁੱਬ ਕੇ ਕਿ ਇਹ ਸਾਡੇ ਨਾਲ ਜੁੜੇ ਨੇ। ਹੁਣ ਤੁਸੀਂ ਦੇਖ ਲਓ, ਹਰ ਇੱਕ ਹਸਪਤਾਲ ਦੇ ਇਸ ਤਰ੍ਹਾਂ ਕਮਿਸ਼ਨ ਰੱਖਿਆ ਹੋਇਆ।
ਤੇ ਇਹ ਚੱਲ ਰਿਹਾ ਸਾਡੇ ਦੇਸ਼ ਦੇ ਵਿੱਚ। ਵੈਸੇ ਤੁਹਾਨੂੰ ਮੈਂ ਤਾਂ ਕਿ ਤੁਹਾਨੂੰ ਹਸਪਤਾਲਾਂ ਦਾ ਪੰਦਰਾਂ ਜਿਹੜੇ ਉਹਨੇ ਜ਼- ਕੀਤਾ ਹੈ, ਇਨਵੈਸਟੀਗੇਟ ਕੀਤੇ ਨੇ, ਉਹ ਪਤਾ ਲੱਗ ਜਾਣਗੇ। ਜਿਵੇਂ ਦਿੱਲੀ ਦੇ ਮੈਂ ਦੱਸਤਾ, ਦਿੱਲੀ ਦਾ ਜਿਵੇਂ ਮੈਟਰੋ ਹਸਪਤਾਲ ਹੈ, ਉਹਦੇ 'ਚ ਕਮਿਸ਼ਨ ਦੱਸਿਆ, ਜੇ ਦਿਲ ਦਾ ਕੋਈ ਮਰੀਜ਼ ਜਾਂਦਾ ਦੋ ਹਜ਼ਾਰ ਤੋਂ ਵੀਹ ਹਜ਼ਾਰ। Delhi Heart and Lung Institute ਹੈ, ਇਹਦੇ 'ਚ ਇੱਕੀ ਹਜ਼ਾਰ ਐਂਜੀਓਪਲਾਸਟੀ ਦੇ ਮੈਂ ਦੱਸੇ ਤੇ ਪ- ਕੈਂਸਰ ਦੇ ਪੰਜ ਪਰਸੈਂਟ। ਫਰੀਦਾਬਾਦ ਦਾ ਪਾਰਕ ਹਸਪਤਾਲ, ਉਹ ਮੈਂ ਦੱਸ ਹੀ ਚੁੱਕਿਆ ਡਿਟੇਲ ਤੁਹਾਨੂੰ। ਤੇ ਗੁਰੂਗ੍ਰਾਮ ਸਿਲਵਰ ਸਟ੍ਰੀਕ ਹਸਪਤਾਲ, ਇਹਦਾ ਵੀ ਦੱਸਿਆ। ਹਾਂ, ਜੈਪੁਰ ਦਾ ਨਹੀਂ ਦੱਸਿਆ, ਉਹ 'ਚ ਤੁਹਾਨੂੰ ਨਮੂਨੇ ਵਜੋਂ ਦੱਸ ਦਿੰਦਾ। ਮੰਗਲਮ ਮੈਡੀਸਿਟੀ ਜਿਹੜਾ ਹੈ, ਉਹ ਦਸ ਪਰਸੈਂਟ ਦਿੰਦਾ ਹੈ ਟੀਪੀਏ ਤੇ। ਤੇ ਜੇ ਅ, ਰੰਗਟਾ ਹਸਪਤਾਲ ਆ ਉੱਥੋਂ ਦਾ, ਉਹ ਵੀ ਦਸ ਪਰਸੈਂਟ ਦਿੰਦਾ ਹੈ। ਲੇਕਿਨ ਜਿਹੜੇ ਦੂਜੇ ਕੇਸ ਨੇ, ਸੀ ਜੀ ਐਚ ਐਸ, ਜੋ ਮੈਂ ਤੁਹਾਨੂੰ ਸਕੀਮਾਂ ਦੱਸੀਆਂ ਸੀ, ਉਹਨਾਂ ਤੇ ਪੰਜ ਪਰਸੈਂਟ ਦਿੰਦਾ ਹੈ। ਜੈਪੁਰ ਦਾ ਇੱਕ ਹੋਰ ਹਸਪਤਾਲ ਹੈ ਇੰਡਸ, ਉਹ ਦਸ ਪਰਸੈਂਟ ਕਰ ਦਿੰਦਾ, ਉਹ ਥੋੜ੍ਹਾ ਪੰਜ ਪਰਸੈਂਟ ਵਧਾ ਤਾ ਉਹਨੇ। ਤੇ ਲਖਨਊ ਦਾ ਸੰਜੀਵਨੀ ਹਸਪਤਾਲ ਹੈ, ਉਹ ਬਹੁਤ ਦਿੰਦਾ, ਉਹ ਪੱਚੀ ਪਰਸੈਂਟ ਤੱਕ ਦਿੰਦਾ। ਗਲੋਬਲ ਹੈਲਥ ਕੇਅਰ ਹੈ, ਉਹ ਜੇ ਸੀਐਮ ਫੰਡ ਤੇ ਜਾਂਦਾ ਹੈ ਨਾ ਕੋਈ ਮਰੀਜ਼, ਉਹਨੂੰ ਪੰਜ ਪਰਸੈਂਟ ਹੀ ਦਿੰਦਾ, ਉਹ ਜ਼ਿਆਦਾ ਨਹੀਂ। ਤੇ ਜਿਹੜਾ ਸੰਜੀਵਨੀ ਹੈ ਲਖਨਊ ਦਾ, ਉਹ ਬਹੁਤ ਦਿੰਦਾ, ਉਹ ਪੱਚੀ ਪਰਸੈਂਟ ਕਮਿਸ਼ਨ ਆ ਉਹਦਾ। ਚੰਦਨ ਹਸਪਤਾਲ ਦਾ ਜੇ ਕੈਸ਼ ਦਿੰਦਾ ਕੋਈ ਪੇਸ਼ੈਂਟ ਨੂੰ ਲੈ ਕੇ ਤਾਂ ਦਸ ਪਰਸੈਂਟ ਕਮਿਸ਼ਨ ਹੈ। ਨੋਵਾ ਦਾ ਫਲੈਟ ਰੇਟ ਹੀ ਹੈ, ਜੋ ਮਰਜ਼ੀ ਲੈ ਜਾਓ, ਵੀਹ ਪਰਸੈਂਟ ਕਮਿਸ਼ਨ। ਤੇ ਮਿਡਲੈਂਡ ਹਸਪਤਾਲ ਹੈ ਲਖਨਊ ਦਾ, ਉਹ ਸਰਜਰੀ ਦਾ ਵੀਹ ਪਰਸੈਂਟ, ਐਂਜੀਓਪਲਾਸਟੀ ਤੇ ਪੱਚੀ ਪਰਸੈਂਟ। ਜੇ ਕੋਈ ਸੀਐਮ ਫੰਡ ਚੋਂ ਪੈਸੇ ਦੇਣੇ ਨੇ ਜਿਸ ਨੇ, ਉਹ ਪੰਦਰਾਂ ਪਰਸੈਂਟ। ਇਸ ਤਰ੍ਹਾਂ ਹੀ ਸੀਐਮ ਫੰਡ ਤਾਂ ਤੁਸੀਂ ਸਮਝ ਗਏ ਨੇ, ਜਿਵੇਂ ਹੁਣ ਪੰਜਾਬ 'ਚ ਦੋ ਅਕਤੂਬਰ ਤੋਂ ਸਕੀਮ ਸ਼ੁਰੂ ਹੋਣੀ ਹੈ, ਉਹਦੇ ਤੇ ਕਮਿਸ਼ਨ ਦੀ ਗੱਲ ਕਰਦਾ। ਨੋਇਡਾ ਦਾ ਇੱਕ ਹੋਰ ਹੈ ਕੈਲਾਸ਼ ਹਸਪਤਾਲ, ਉਹ ਸਾਰਾ ਜਿਹੜਾ ਮਰਜ਼ੀ ਮਰੀਜ਼ ਲੈ ਜਾਓ, ਪੰਦਰਾਂ ਪਰਸੈਂਟ ਤੁਹਾਨੂੰ ਉਹਨਾਂ ਨੇ ਕਮਿਸ਼ਨ ਦੇਣਾ। ਆਈਵੀਐਫ ਤੇ ਉਹਨਾਂ ਨੇ ਬਾਈ ਪਰਸੈਂਟ ਫਿਕਸ ਹੀ ਕਰਤਾ ਉਹਨਾਂ ਨੇ ਤਾਂ, ਮਤਲਬ ਲੋੜ ਹੀ ਨਹੀਂ, ਬਾਰਗੇਨਿੰਗ ਨਹੀਂ ਹੁੰਦੀ ਜੀ ਉੱਥੇ, ਕਹਿੰਦੇ ਸਾਡਾ ਫਿਕਸ ਹੈ। ਫਿਲਿਕਸ ਹਸਪਤਾਲ ਹੈ ਨੋਇਡਾ ਦਾ, ਉਹਨਾਂ ਨੇ ਵੀ ਕੈਸ਼ ਔਰ ਟੀਪੀਏ ਵੀਹ ਪਰਸੈਂਟ। ਤੇ ਸਿੱਧੇ ਹੀ ਯਥਾਰਥ ਹਸਪਤਾਲ ਨੇ ਦਸ ਪਰਸੈਂਟ, ਕਿਡਨੀ ਟ੍ਰਾਂਸਪਲਾਂਟ ਤੇ ਪੰਜਾਹ ਪਰਸੈਂਟ। ਮੈਨੂੰ ਕਿੱਥੇ ਕਿੱਥੇ ਦੱਸਾਂ ਤੁਹਾਨੂੰ, ਜਿਹੜੀ ਇੱਥੋਂ ਅੰਦਾਜ਼ਾ ਹੋ ਗਿਆ ਹੋਊਗਾ। ਜਿਹੜਾ ਮਰਜ਼ੀ ਹੋਵੇ ਹਸਪਤਾਲ 'ਚ ਬੰਦੇ ਨੇ ਇੰਸ਼ੋਰੈਂਸ ਵਾਲੇ ਨੇ ਜਾਣਾ ਤਾਂ ਵੀ ਕਮਿਸ਼ਨ। ਯਾਨੀ ਸੱਤ ਸਾਡੀਆਂ ਹੈਲਥ ਸਕੀਮਾਂ ਨੇ ਜਿਹੜੀਆਂ, ਸਭ ਤੇ ਕਮਿਸ਼ਨ, ਕਿਸੇ ਤੇ ਵੀ ਪੰਜ ਸੱਤ ਪਰਸੈਂਟ ਤੋਂ ਘੱਟ ਨਹੀਂ। E C H S, C G H S, Ayushman Bharat, C A P F, E S I C ਤੇ ਜਿਹੜੀ ਚਿਰੰਜੀਵੀ ਯੋਜਨਾ ਰਾਜਸਥਾਨ ਦੀ, ਉੱਤਰ ਪ੍ਰਦੇਸ਼ ਦਾ ਸੀ ਐਮ ਫੰਡ, ਸਭ ਤੇ ਕਮਿਸ਼ਨ ਹੈ ਜੀ। ਇਹ ਮੈਨੂੰ ਇਹ ਬਿਲਕੁਲ ਨਹੀਂ ਪਤਾ ਸੀ। ਤੇ ਤੁਹਾਨੂੰ ਇੱਕ ਹੋਰ ਦੱਸਦਾ, ਇਹ ਕਾਨੂੰਨਨ ਤੌਰ ਤੇ ਕਰਪਸ਼ਨ ਮੰਨੀ ਜਾਂਦੀ ਹੈ।
ਨੈਤਿਕਤਾ ਤਾਂ ਹੈ ਹੀ ਗਲਤ, ਨੈਤਿਕ ਤੌਰ 'ਤੇ ਤਾਂ ਕੋਈ ਇਹਨੂੰ ਠੀਕ ਕਹਿ ਹੀ ਨਹੀਂ ਸਕਦਾ, ਠੀਕ ਹੈ ਨਾ? ਕਿਉਂਕਿ ਤੁਸੀਂ ਲੋੜ ਤੋਂ ਵੱਧ ਦਿਨ 'ਚ ਰੱਖਣਾ ਹਸਪਤਾਲ 'ਚ, ਤਾਂ ਮਤਲਬ ਤੁਹਾਡਾ ਆਹ ਜਿਹੜੇ ਟੈਸਟ ਹੁੰਦੇ ਨੇ ਇਹਨਾਂ 'ਚ ਵੀਹ ਤੀਹ ਪਰਸੈਂਟ ਦਾ ਆਮ ਸਾਡੇ ਇੱਥੇ ਵੀ ਚੱਲਦਾ ਅਤੇ ਡਾਕਟਰ ਤੁਹਾਨੂੰ ਕਹਿੰਦੇ ਨੇ ਉਹ ਤੋਂ ਜਾ ਕੇ ਸੀ ਟੀ ਸਕੈਨ ਕਰਾ ਲਓ। ਉਹਦਾ ਮਤਲਬ ਹੈ ਕਿ ਉਹਨੂੰ ਜੇ ਦੋ ਚਾਰ ਹਜ਼ਾਰ ਦਾ ਟੈਸਟ ਹੈ ਤਾਂ ਉਹਨੂੰ ਵੀਹ ਤੀਹ ਪਰਸੈਂਟ ਆ ਜਾਣਾ ਹੁੰਦਾ। ਦਵਾਈਆਂ 'ਚ ਵੀ ਇਹੀ ਕੁਛ ਚੱਲ ਰਿਹਾ। ਤਾਂ ਇਹ ਜਿਹੜਾ ਹੁਣ ਜਿਹੜੇ ਰੈਫਰਲ ਕਮਿਸ਼ਨ 'ਤੇ ਕਾਨੂੰਨ ਹੈ ਜਿਹੜਾ ਨਾ ਇਸ ਸਿਸਟਮ 'ਤੇ, ਇਹਨੂੰ ਕਰਪਸ਼ਨ 'ਚ, ਭ੍ਰਿਸ਼ਟਾਚਾਰ 'ਚ ਜਿਹੜਾ ਜਿਹੜਾ ਕਾਨੂੰਨ ਹੈ ਉੱਨੀ ਸੌ ਅਠਾਸੀ ਵਾਲਾ, ਉਹਦੇ ਅੰਡਰ ਆਉਂਦਾ। ਯਾਨੀ ਜਿਹੜੇ ਸਰਕਾਰੀ ਹਸਪਤਾਲ ਨੇ ਉਹਨਾਂ 'ਚ ਕਮਿਸ਼ਨ ਜਿਹੜਾ ਹੈ ਉਹਨੂੰ ਤਾਂ ਸੱਤ ਸਾਲ ਦੀ ਜੇਲ੍ਹ ਹੈ, ਜੁਰਮਾਨਾ ਵੀ ਲੱਗ ਸਕਦਾ। ਅਤੇ ਇਸ ਤਰ੍ਹਾਂ ਹੀ ਫਿਰ ਉਹਨਾਂ ਦੀ I M C ਦੀ ਜਿਹੜੀ ਉਹਨਾਂ ਦੀ ਆਪਦੀ ਆਚਾਰ ਸੰਹਿਤਾ ਕਹਿ ਲਓ, ਐਥ ਐਥੀਕਲ ਜਿਹੜੇ ਸਟੈਂਡਰਡ ਨੇ ਉਹਨਾਂ ਨੇ, ਉਹ ਕਹਿੰਦਾ ਵੀ ਕੋਈ ਜਿਹੜਾ ਹੈ ਕਮਿਸ਼ਨ ਨਹੀਂ ਲੈ ਸਕਦਾ ਡਾਕਟਰ। ਭਾਈ ਉਹ ਸਾਰਾ ਕੁਝ ਚੱਲਦਾ। ਇਹ ਡਾਕਟਰ ਦਾ ਮਤਲਬ ਹੀ ਹੈ ਕੋਈ ਕਲੀਨਿਕ ਵਾਲੇ ਜਾਂ ਛੋਟੇ ਹਸਪਤਾਲ ਵਾਲੇ ਉਹ ਰੈਫ ਰੈਫਰ ਕਰਦੇ ਨੇ, ਉਹ ਕਮਿਸ਼ਨ ਲੈਂਦੇ ਨੇ। ਯਾਨੀ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਦੋ ਹਜ਼ਾਰ ਦਸ ਹੈ, ਇਹਦੇ 'ਚ ਕਹਿੰਦੇ ਜੁਰਮਾਨਾ ਵੀ ਤੇ ਉਹਦੀ ਰਜਿਸਟ੍ਰੇਸ਼ਨ ਵੀ ਲੱਗ ਜਿਹੜੀ ਹੈ ਰੱਦ ਹੋ ਸਕਦੀ ਹੈ। ਅਤੇ ਇਸ ਤਰ੍ਹਾਂ ਹੀ ਜਿਹੜਾ ਸਾਡਾ ਕੰਜ਼ਿਊਮਰ ਨਿਯਮ ਹੈ ਉੱਨੀ ਸੌ ਦੋ ਹਜ਼ਾਰ ਉੱਨੀ ਵਾਲਾ, ਅਤੇ ਉਹ ਜੇ ਕਿਸੇ ਨੂੰ ਜ਼ਿਆਦਾ ਦਿਨ ਰੱਖਣਾ ਜਾਂ ਬੇਵਜ੍ਹਾ ਉਹਨੂੰ ਕਹਿ ਤਾ ਵੀ ਤੂੰ ਹਸਪਤਾਲ 'ਚ ਰਹਿ, ਤੈਨੂੰ ਇਹ ਬਿਮਾਰੀ ਹੈ, ਤਾਂ ਉਹਨੂੰ ਮੁਆਵਜ਼ਾ ਵੀ ਮਿਲ ਸਕਦਾ। ਪਰ ਕੌਣ ਕਹੇ? ਗੱਲ ਤਾਂ ਇਹ ਹੈ ਵੀ ਕਿਹੜਾ ਕਹਿ ਸਕਦਾ ਹੈ? ਸਿਸਟਮ ਐਸਾ ਬਣਿਆ ਹੋਇਆ ਸਾਡਾ, ਉਹਦੇ 'ਚ ਅਸੀਂ ਕਰ ਕੁਛ ਨਹੀਂ ਸਕਦੇ। ਸੱਚੀ ਤਾਂ ਗੱਲ ਇਹ ਹੈ। ਅਤੇ ਮਤਲਬ ਸਿਸਟਮ ਨੇ ਲੋਕਾਂ ਦੇ ਮਨ, ਪਹਿਲਾਂ ਵੀ ਇੱਕ ਆਰਟੀਕਲ ਮੈਂ ਪੜ੍ਹਿਆ ਸੀ ਜਿਹਦੇ 'ਚ ਮੈਂ ਕਿਹਾ ਸੀ ਕਿ ਜਿਹੜੇ ਵੱਡੇ ਵੱਡੇ ਹਸਪਤਾਲ ਨੇ ਨਾ, ਉਹਨਾਂ 'ਚ ਤੁਸੀਂ ਹਫ਼ਤੇ ਦੇ ਅਖੀਰਲੇ ਦਿਨ ਨਾ ਜਾਇਓ, ਕਿਉਂਕਿ ਉੱਥੇ ਉਹਨਾਂ ਨੇ ਜਿਹੜਾ ਡਾਕਟਰਾਂ ਨੂੰ ਇੱਕ ਟਾਰਗੇਟ ਦਿੱਤਾ ਹੁੰਦਾ, ਉਹ ਟਾਰਗੇਟ ਫਿਰ ਇਹ ਪੂਰਾ ਕਰਨ ਦੇ ਲਈ ਕੋਸ਼ਿਸ਼ ਕਰਦੇ ਨੇ, ਫਿਰ ਉਹ ਤੁਹਾਨੂੰ ਗਲਤ ਗਾਈਡ ਕਰਦੇ ਨੇ। ਯਾਨੀ ਹੁਣ ਕਿਵੇਂ ਭਰੋਸਾ ਕਰੀਏ ਡਾਕਟਰਾਂ 'ਤੇ? ਤੋ ਹਾਲ ਤਾਂ ਇਹ ਹੈ, ਕੋਈ ਵੀ ਹਸਪਤਾਲ ਚੱਕ ਲਓ, ਯਾਨੀ ਹੁਣ ਅੱਜ ਫਲੈਕਸ ਹਸਪਤਾਲ ਹੈ, ਉਹਨੇ ਸਿੱਧਾ ਹੀ ਲਿਖਤਾ ਵੀ ਜੇ ਕੋਈ ਐਨ ਆਰ ਆਈ ਨੂੰ ਲੈ ਕੇ ਆਊਗਾ, ਉਹਨੂੰ ਰੈਫਰ ਕਰੂਗਾ, ਤੀਹ ਪਰਸੈਂਟ ਕਮਿਸ਼ਨ ਉਹਦਾ। ਤੁਸੀਂ ਦੇਖ ਲਓ ਤੁਸੀਂ ਵੀ ਉਹਦੇ ਉਹਦੇ ਪਿੱਛੇ ਕੀ ਹੈ। ਨਹੀਂ ਨਹੀਂ ਸਾਰੇ ਉਹ ਫਿਰ ਅੱਗੇ ਕਹਿੰਦੇ ਨੇ ਸਾਡੇ ਸਾਰਾ ਕੁਛ ਹੈ, ਸਾਡੇ ਕਾਰਡੀਓ ਵੀ ਹੈ, ਆਰਥੋ ਵੀ ਹੈ, ਗਾਇਨੀ ਵੀ ਹੈ, ਮੈਡੀਕਲ ਜੋ ਮਰਜ਼ੀ ਆ ਜਾਓ, ਸਾਰੇ ਹੀ ਨੇ, ਸਾਰੇ ਡਿਪਾਰਟਮੈਂਟ ਨੇ ਸਾਡੇ ਕੋਲ। ਅਤੇ ਜੇ ਤੁਸੀਂ ਜ਼ਿਆਦਾ ਲੈ ਕੇ ਆਉਣਾ, ਫਿਰ ਉਹਨਾਂ ਨੇ ਉਹ ਤਾਂ ਐਮ ਓ ਜੀ ਵੀ ਕਰ ਲਏ ਨੇ। ਮਤਲਬ ਇਹ ਕਹਿੰਦੇ ਨੇ ਸਾਡਾ ਕਰ ਲਓ ਸਾਡੇ ਨਾਲ, ਤਾਂ ਸਿੱਧਾ ਹੀ ਸੌਦਾ ਕਰ ਲਓ। ਸੋ ਪਿਆਰੇ ਦਰਸ਼ਕੋ, ਇਹ ਜਿਹੜੀ ਇਨਵੈਸਟੀਗੇਟਿਵ ਰਿਪੋਰਟਿੰਗ ਹੈ, ਮੈਂ ਉਹਨੂੰ ਆਧਾਰ ਬਣਾਇਆ। ਮੈਂ ਤੁਹਾਨੂੰ ਆਪ ਦੱਸਦਾ ਕਿ ਮੈਂ ਨਹੀਂ ਆਪ ਇਨਵੈਸਟੀਗੇਟ ਨਹੀਂ ਕੀਤਾ, ਮੈਂ ਇਹ ਰਿਪੋਰਟ ਪੜ੍ਹੀ ਸੀ। ਜਦੋਂ ਮੈਂ ਰਿਪੋਰਟ ਪੜ੍ਹੀ, ਮੈਨੂੰ ਲੱਗਿਆ ਕਿ ਤੁਹਾਡੇ ਨਾਲ ਇਹ ਸਾਂਝੀ ਕਰਾਂ। ਤਾਂ ਮੈਂ ਕਹਿਣਾ ਕਿ ਹਰ ਰੋਜ਼ ਆਪਾਂ ਡਾਕਟਰਾਂ ਨਾਲ ਵਾਹ ਪੈਂਦਾ, ਅਤੇ ਇੱਥੇ ਤਾਂ ਫਿਰ ਲਾਸ਼ਾਂ ਦੀ ਵੀ ਜਿਹੜੀ ਹੈ ਉਹ 'ਤੇ ਵੀ ਕਮਿਸ਼ਨ।
ਮਰੀ- ਮਰੀਜ਼ਾਂ 'ਤੇ ਵੀ ਕਮਿਸ਼ਨ, ਬਿਮਾਰੀ 'ਤੇ ਨਾ ਬਿਮਾਰੀ ਹੋਣ 'ਤੇ ਵੀ ਕਮਿਸ਼ਨ। ਸੋ ਇਸ ਤਰ੍ਹਾਂ ਅੱਜ ਕੱਲ੍ਹ ਜਿਹੜਾ ਕਹਿੰਦੇ ਨਾ ਪ੍ਰਾਈਵੇਟ ਵੱਡੇ ਵੱਡੇ ਹਸਪਤਾਲਾਂ ਜਾਓ, ਸਰਕਾਰੀ ਹਸਪਤਾਲਾਂ 'ਚ ਕੋਈ ਪੁੱਛਦਾ ਨਹੀਂ, ਅਤੇ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹਨਾਂ 'ਚ ਇਹ ਹਾਲ ਹੈ। ਅਤੇ ਇਸੇ ਕਰਕੇ ਮਰੀਜ਼ਾਂ ਨੂੰ ਇਹ ਫਿਰ ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈ ਇੰਸ਼ੋਰੈਂਸ ਕਰਾ ਲਓ, ਕਿਉਂਕਿ ਜਿਹੜਾ ਪੈਸਾ ਤਾਂ ਇੰਸ਼ੋਰੈਂਸ 'ਚ ਫਿਰ ਫਿਰ ਕਮਿਸ਼ਨ ਦਿੰਦੇ ਨੇ ਉਹ। ਯਾਨੀ ਜਿਹੜਾ ਤੁਹਾਡੀਆਂ ਕੰਪਨੀਆਂ ਇੰਸ਼ੋਰੈਂਸ ਕਰਦੀਆਂ ਨੇ, ਕੈਸ਼ਲੈਸ ਜਿਹਨੂੰ ਕਹਿੰਦੇ ਨੇ, ਉਹ 'ਚੋਂ ਫਿਰ ਕਮਿਸ਼ਨ, ਬਿਮਾਰੀ ਘੱਟ ਹੈ ਜ਼ਿਆਦਾ ਦੱਸ ਕੇ ਉਹਦਾ ਕਮਿਸ਼ਨ ਬਣਾਇਆ ਜਾਂਦਾ। ਸੋ ਇਹ ਹੈ। ਸੋ ਮੈਂ ਮੈਨੂੰ ਲੱਗਦਾ ਕਿ ਅੱਜ ਦੀ ਜਿਹੜੀ ਵੀਡੀਓ 'ਚ ਤੁਹਾਨੂੰ ਕਾਫੀ ਜਾਣਕਾਰੀ ਮਿਲੀ ਹੋਊਗੀ। ਅਤੇ ਆਪਾਂ ਕਰ ਕੀ ਸਕਦੇ ਹਾਂ, ਬਸ ਆਪਾਂ ਥੋੜ੍ਹਾ ਜਿਹਾ ਅਲਰਟ ਹੀ ਹੋ ਸਕਦੇ ਹਾਂ ਕਿ ਵੈਂਟੀਲੇਟਰ 'ਤੇ ਬੰਦੇ ਨੂੰ ਪਾਇਆ ਹੋਇਆ ਦੇਖ ਲਓ ਵੀ ਉਹ ਜਿਉਂਦਾ ਵੀ ਹੈ ਕਿ ਨਹੀਂ ਜਿਉਂਦਾ। ਨਹੀਂ ਤਾਂ ਇੱਕ ਦਿਨ ਦਾ ਇੱਕ ਲੱਖ ਰੁਪਈਆ ਜਿਹੜਾ ਵੈਂਟੀਲੇਟਰ 'ਤੇ ਬਟੇ ਹਸਪਤਾਲ ਦਾ, ਜੇ ਦਸ ਦਿਨ ਵੀ ਰੱਖ ਲਿਆ ਦਸ ਲੱਖ ਹੋ ਗਿਆ, ਅਤੇ ਬਾਕੀ ਕਮਿਸ਼ਨ ਦੇਣ ਵਾਲਿਆਂ ਨੂੰ ਉਹਨਾਂ ਨੇ ਤੀਹ ਪਰਸੈਂਟ ਕੱਢ ਕੇ ਬਾਕੀ ਆਪ ਵੰਡ ਲੈਣੇ। ਅਤੇ ਇਸੇ ਕਰਕੇ ਤਾਂ ਮਾਰਕੀਟਿੰਗ ਵਾਲੇ ਬੰਦੇ ਰੱਖੇ ਨੇ, ਨਹੀਂ ਹਸਪਤਾਲਾਂ ਨੂੰ ਮਾਰਕੀਟਿੰਗ ਦੀ ਲੋੜ ਹੈ? ਮਾਰਕੀਟਿੰਗ ਦੀ ਲੋੜ ਹਸਪਤਾਲਾਂ ਨੂੰ ਕੀ ਹੁੰਦੀ ਹੈ ਜੀ? ਉੱਥੇ ਤਾਂ ਪੇਸ਼ੈਂਟ ਆਪ ਹੀ ਆਉਂਦਾ ਜੇ ਤੁਸੀਂ ਠੀਕ ਕਰਦੇ ਹੋ। ਸੋ ਬਹੁਤ ਸਾਰੀਆਂ ਗੱਲਾਂ ਹੋਰ ਵੀ ਕੀਤੀਆਂ ਜਾ ਸਕਦੀਆਂ ਨੇ, ਪਰ ਅੱਜ ਇੰਨਾ ਹੀ। ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।